ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਤਰਨਤਾਰਨ 'ਚ ਆਪ ਵਰਕਰਾਂ ਦੀ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਪੰਜਾਬ ਵਿੱਚ ਇਸ ਵੇਲੇ ਐਮਰਜੈਂਸੀ ਵਰਗੇ ਹਾਲਾਤ ਹਨ। ਉਹਨਾਂ ਕਿਹਾ ਕਿ ਪੰਜਾਬ ਦੀਆਂ ਦੋਵੇਂ ਰਵਾਇਤੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਲੋਕਾਂ ਨੂੰ ਇਨਸਾਫ ਦੇਣ ਵਿੱਚ ਅਸਫਲ ਰਹੀਆਂ ਹਨ। ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਕਿਹਾ ਹੈ ਕਿ ਆ ਰਹੀਆਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੀਆਂ ਸਾਰੀਆਂ ਸੀਟਾਂ ਤੋਂ ਚੋਣ ਲੜੇਗੀ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਮਾਝਾ ਜ਼ੋਨ ਦੇ ਪ੍ਰਧਾਨ ਕੁਲਦੀਪ ਸਿੰਘ ਧਾਲੀਵਾਲ ਸਮੇਤ ਹੋਰ ਵੀ ਕਈ ਸੀਨੀਅਰ ਆਗੂ ਮੌਜੂਦ ਸਨ।
ਪੰਜਾਬ ਦੇ ਵਿੱਚ ਰੋਜ਼ਮਰਰਾ ਲਾਅ ਐਂਡ ਆਰਡਰ ਜਿਹੜਾ ਵਾ ਉਹ ਢਹਿ ਢੇਰੀ ਹੋ ਰਿਹਾ ਵਾ। ਕਿਤੇ ਤੇਜ਼ਾਬ ਸੁੱਟਿਆ ਜਾ ਰਿਹਾ ਲੜਕੀਆਂ ਤੇ, ਕਪੂਰਥਲੇ ਸਾਡੇ ਸੁੱਟਿਆ ਵਾ। ਇਹ ਇਹ ਵਾਰਦਾਤ ਦੁਪਹਿਰੇ ਦੋ ਵਜੇ ਵਾਪਰਦੀ ਆ। ਪੁਲਿਸ ਵਾਲਾ ਉੱਥੇ ਮੌਕੇ ਤੇ ਇੱਕ ਹੋਮਗਾਰਡ ਦਾ ਜਵਾਨ ਖੜਾ ਵਾ, ਬੈਂਕ ਦੇ EMPLOYEE ਦੇ ਕੋਲ ਵੈਪਨਸ ਹੈਗੇ ਨੇ ਔਰ ਬਿਜ਼ੀ ਸਟਰੀਟ ਹੈ। ਤੇ ਇਸੇ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਪੁਲਿਸ ਤੇ ਕਿੱਡਾ ਵੱਡਾ ਫੇਲੀਅਰ ਆ। ਅੱਜ ਪੰਜਾਬ ਦੇ ਨਾਗਰਿਕ ਡਰਦੇ ਨੇ। ਜੋ ਹਾਲਾਤ ਕਿਸੇ ਵੇਲੇ ਮਿਲੀਟੈਂਸੀ ਵਿੱਚ ਪੰਜਾਬ ਦੇ ਸੀ, ਉਦਾਂ ਦੇ ਹਾਲਾਤ ਅੱਜ ਪੰਜਾਬ 'ਚ ਪੈਦਾ ਹੋਏ ਨੇ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਇਸ ਕਰਕੇ ਵੀ ਨਹੀਂ ਇੰਪਰੂਵ ਹੋ ਰਿਹਾ ਕਿ ਪੰਜਾਬ ਦੀ ਪੁਲਿਸ ਨੂੰ ਇੱਕ ਹੱਥ ਠੋਕੇ ਦੀ ਤਰ੍ਹਾਂ ਇਸਤੇਮਾਲ ਕੀਤਾ ਜਾ ਰਿਹਾ। ਪਹਿਲਾਂ ਦਸ ਸਾਲ ਅਕਾਲੀਆਂ ਨੇ ਆਪਣੇ ਸਿਆਸੀ ਵਿਰੋਧੀਆਂ ਦੇ ਝੂਠੇ ਪਰਚੇ ਦਰਜ ਕਰ ਲਾ, ਚੁੱਕ ਲਾ, ਫੜ ਲਾ, ਢਾਹ ਲਾ। ਉਹੀ ਰਾਜਨੀਤੀ ਜਿਹੜੀ ਆ ਉਹ ਕਾਂਗਰਸ ਨੇ ਸ਼ੁਰੂ ਕਰ ਦਿੱਤੀ। ਕੈਪਟਨ ਅਮਰਿੰਦਰ ਸਿੰਘ ਤੋਂ ਸਾਨੂੰ ਉਮੀਦ ਸੀਗੀ ਕਿ ਉਹ ਕੁਝ ਅਲੱਗ ਕਰਨਗੇ ਔਰ ਪੰਜਾਬ ਦੇ ਜਿਹੜੀ ਪੁਲਿਸ ਫੋਰਸ ਹੈ ਉਹਨੂੰ ਡੀਪੋਲੀਟਿਸਾਈਜ਼ ਕਰਨਗੇ, ਇਨਸਾਫ ਪਸੰਦੀ ਨਾਲ ਪੁਲਿਸ ਨੂੰ ਕੰਮ ਕਰਦੇ ਨੇ, ਲੇਕਿਨ ਨਹੀਂ। ਅੱਜ ਪੰਜਾਬ ਉਸੇ ਤਰ੍ਹਾਂ ਹੀ ਥਾਣੇਦਾਰ ਲਾਏ ਜਾ ਰਹੇ ਨੇ, ਉਸੇ ਤਰ੍ਹਾਂ ਥਾਣਿਆਂ ਦੇ ਮੁਨਸ਼ੀ ਲੱਗੇ ਜਾ ਰਹੇ ਨੇ, ਉਸੇ ਤਰ੍ਹਾਂ ਹੀ ਡੀਐਸਪੀ ਲਾ ਕੇ ਤੇ ਉਹਨਾਂ ਦਾ ਦੁਰਉਪਯੋਗ, ਜਿਸ ਕਰਕੇ ਪੰਜਾਬ police is cannot control law and order. ਔਰ ਦੂਜੀ ਗੱਲ ਹੈ ਕਿ ਪੰਜਾਬ ਪੁਲਿਸ ਟੌਪ ਹੈਵੀ ਫੋਰਸ ਬਣ ਗਈ ਹੈ। ਅੱਠ ਡੀਜੀਪੀ ਸਕੇਲ ਦੇ ਅਫਸਰ, ਸ਼ਾਇਦ ਦੋ ਦਰਜਨ ਦੇ ਲਾਗੇ ਏਡੀਜੀਪੀ, ਸ਼ਾਇਦ ਪੈਂਤੀ ਆਈਜੀ, ਔਰ ਨੀਚੇ ਜਿਹਨਾਂ ਲੋਕਾਂ ਨੇ ਲੋਕਾਂ ਦੀ ਪ੍ਰੋਟੈਕਸ਼ਨ ਕਰਨੀ ਹੈ, ਜਿਹੜੇ ਸਿਪਾਹੀ ਲੈਵਲ ਦੇ ਹੈੱਡ ਕਾਂਸਟੇਬਲਸ ਤੇ ਏਐਸਆਈਜ਼, ਉਹ ਪੋਸਟਾਂ ਖਾਲੀ ਪਈਆਂ ਜਿਹੜੀਆਂ ਕਿ ਇਮੀਡੀਏਟਲੀ ਭਰੀਆਂ ਜਾਣੀਆਂ ਚਾਹੀਦੀਆਂ। ਔਰ ਪੰਜਾਬ ਜਦ ਤੱਕ ਲਾਅ ਐਂਡ ਆਰਡਰ ਠੀਕ ਨਹੀਂ ਹੋਵੇਗਾ, ਉਦੋਂ ਤੱਕ ਜਿਹੜਾ ਇਹ ਨਿਵੇਸ਼ ਦੇ ਰੌਲੇ ਪਾਉਂਦੇ ਨੇ, ਇਨਵੈਸਟਮੈਂਟ ਦੀ ਗੱਲ ਕਰਦੇ ਨੇ, ਉਹ ਕਦੇ ਵੀ ਇੱਥੇ ਇਨਵੈਸਟਮੈਂਟ ਨਹੀਂ ਹੋਵੇ ਜਦ ਤੱਕ ਜਾਨ ਤੇ ਮਾਲ ਪੰਜਾਬ ਦੇ ਵਿੱਚ ਸੇਫ ਨਾ ਹੋਵੇ। ਲੋਕ ਸਭਾ ਅਸੀਂ ਆਪਣੀ ਲੋਕ ਸਭਾ ਲਈ ਤਿਆਰੀ ਰੱਖਾਂਗੇ। ਅਸੀਂ ਆਪਣੀ ਪੂਰੇ ਤੇਰਾਂ ਦੇ ਤੇਰਾਂ ਸੀਟਾਂ ਤੇ ਉਮੀਦਵਾਰ ਖੜੇ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਲਾਈਕ ਮਾਈਂਡਡ ਪਾਰਟੀਆਂ ਜਿਹੜੀਆਂ ਉਹਨਾਂ ਦੇ ਨਾਲ ਦੋਸਤੀ ਦਾ ਹੱਥ ਵਧਾਵਾਂਗੇ। ਇੱਕ ਜਿੱਦਾਂ ਪੰਜਾਬ ਦੇ ਵਿੱਚ ਵੀ ਅੱਜ ਇੱਕ ਮਹਾ ਗਠਬੰਧਨ ਦੀ ਲੋੜ ਹੈ, ਕਿਉਂਕਿ ਦੋਨੋਂ ਰਵਾਇਤੀ ਪਾਰਟੀਆਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਣ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੈ, ਚਾਹੇ ਉਹ ਅਕਾਲੀ ਸੀਗੇ ਤੇ ਚਾਹੇ ਹੁਣ ਕਾਂਗਰਸ।
ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।